ਹਲਕਾ ਜੰਡਿਆਲਾ ਗੁਰੂ ਦੇ ਵਿੱਚ ਸਭ ਤੋਂ ਵੱਧ ਨੰਬਰ ਲੈਣ ਵਾਲੇ ਬੱਚਿਆਂ ਨੂੰ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਸਨਮਾਨਿਤ ਕੀਤਾ ਗਿਆ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਵਿੱਚ ਸਾਡੇ ਕੋਲ ਦੋ ਸੌ ਛਿਆਹਠ ਬੱਚਿਆਂ ਨੇ ਚੰਗੇ ਨੰਬਰਾਂ ਵਿੱਚ ਅੱਠਵੀਂ, ਦਸਵੀਂ, ਬਾਰ੍ਹਵੀਂ ਪਾਸ ਕੀਤੀ ਸੀ। ਫਿਰ ਦੋ ਹਜ਼ਾਰ ਚੌਵੀ ਵਿੱਚ ਵਾਧਾ ਹੋਇਆ। ਹੁਣ ਦੋ ਹਜ਼ਾਰ ਪੱਚੀ ਵਿੱਚ ਚਾਰ ਸੌ ਤੋਂ ਵੱਧ ਬੱਚੇ ਅੱਸੀ ਤੋਂ ਨੱਬੇ ਪ੍ਰਤੀਸ਼ਤ ਨੰਬਰ ਲੈ ਕੇ ਪਾਸ ਹੋਏ, ਤਾਂ ਅਸੀਂ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਇਸ ਮੌਕੇ ਜ਼ਿਲ੍ਹਾ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਅਤੇ ਡੀਆਈਜੀ ਸਤਿੰਦਰਜੀਤ ਸਿੰਘ, ਰੂਰਲ ਪੁਲਿਸ ਐਸਐਸਪੀ ਵਿਸ਼ੇਸ਼ ਤੌਰ ਤੇ ਮੌਕੇ ਤੇ ਮੌਜੂਦ ਰਹੇ।
ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿੰਨੇ ਵੀ ਸਕੂਲ ਨੇ, ਚਾਹੇ ਉਹ ਆਈ ਸੀ ਐਸ ਈ ਆ, ਸੀ ਬੀ ਐਸ ਈ ਆ, ਪੀ ਐਸ ਈ ਬੀ ਆ, ਉਹਨਾਂ ਦੇ ਬੱਚਿਆਂ ਨੇ ਦਸਵੀਂ ਤੇ ਬਾਰ੍ਹਵੀਂ ਦੇ ਵਿੱਚੋਂ ਜਿਨ੍ਹਾਂ ਦੇ ਵੀ ਅਬਵ ਨੱਬੇ ਪਰਸੈਂਟ ਮਾਰਕਸ ਜਿਨ੍ਹਾਂ ਨੇ ਪ੍ਰਾਪਤ ਕੀਤੇ ਨੇ, ਉਹਨਾਂ ਨੂੰ ਅੱਜ ਇੱਥੇ ਜੰਡਿਆਲਾ ਗੁਰੂ ਦੇ ਵਿੱਚ ਜੈ ਰਿਜ਼ੋਰਟ ਦੇ ਵਿੱਚ ਬੁਲਾ ਕੇ ਤੇ ਉਹਨਾਂ ਦਾ ਸਨਮਾਨ ਕੀਤਾ ਗਿਆ। ਔਰ ਸਾਡੇ ਜ਼ਿਲ੍ਹੇ ਦੇ ਜ਼ਿਲ੍ਹੇ ਦਾ ਪ੍ਰਸ਼ਾਸਨ, ਸਮੁੱਚਾ ਪ੍ਰਸ਼ਾਸਨ ਜਿਹੜਾ ਆ, ਉਹ ਸਾਡੇ ਕੋਲ ਇੱਥੇ ਪਹੁੰਚਿਆ। ਸਾਡੇ ਡੀਸੀ ਮੈਮ ਸਾਕਸ਼ੀ ਸ਼ਾਨ ਸਾਹਨੀ ਜੀ, ਸਾਡੇ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ, ਸਾਡੇ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਐਸਪੀਡੀ ਅਦਿੱਤਿਆ ਵਾਰੀਅਰ ਜੀ, ਅ, ਜਸਨੂਰ ਅ, ਜਸਨੂਰ ਜਸਰੂਪ ਜਸਰੂਪ ਜੀ ਆਈਪੀਐਸ, ਸਾਡੇ ਪੀਸੀਐਸ ਸਰਦਾਰ ਖੁਸ਼ਪ੍ਰੀਤ ਸਿੰਘ ਜੀ, ਹੋਰ ਵੀ ਸਾਡੇ ਜਿਹੜੇ ਨੇ ਡੀਓ ਸਾਹਿਬਾਨ, ਸਿੱਖਿਆ ਵਿਭਾਗ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਔਰ ਅ, ਮੈਂ ਖਾਸ ਤੌਰ ਤੇ ਇੱਥੇ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਅ, ਸਾਡੇ ਜੰਡਿਆਲਾ ਗੁਰੂ ਹਲਕੇ ਦੇ ਕੁੱਲ ਚਾਰ ਸੌ ਸੈਂਤੀ ਬੱਚੇ ਨੇ ਜਿਨ੍ਹਾਂ ਨੇ ਅਬਵ ਨੱਬੇ ਪਰਸੈਂਟ ਤੋਂ ਮਾਰਕਸ ਜਿਹੜੇ ਨੇ ਉਹ ਹਾਸਲ ਕੀਤੇ ਨੇ। ਔਰ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਨੇ, ਵਧਾਈਆਂ ਦਿੱਤੀਆਂ ਨੇ। ਔਰ ਇਹ ਕੰਮ ਅਸੀਂ ਦੋ ਹਜ਼ਾਰ ਤੇਈ ਤੋਂ ਜਿਹੜਾ ਉਹ ਕਰਦੇ ਆ ਰਹੇ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਵੀ ਫੰਕਸ਼ਨ ਕੀਤਾ ਸੀਗਾ ਦਸਵੀਂ ਬਾਰ੍ਹਵੀਂ ਦੇ ਬੱਚਿਆਂ ਦਾ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ ਇਸ ਚੀਜ਼ ਨੂੰ ਲੈ ਕੇ। ਔਰ ਅ, ਉਦੋਂ ਵੀ ਸਾਡੇ ਕੋਲ ਢਾਈ ਸੌ ਬੱਚਾ ਨਿਕਲਿਆ ਸੀਗਾ ਅੱਸੀ ਪਰਸੈਂਟ ਤੋਂ ਵੱਧ। ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਕੀਤਾ ਸੀਗਾ, ਦੋ ਸੌ ਬਹੱਤਰ ਬੱਚੇ ਨਿਕਲੇ ਸੀਗੇ। ਇਸ ਵਾਰੀ ਗਿਣਤੀ ਕਾਫੀ ਵਧੀ ਆ। ਸੋ ਸਾਨੂੰ ਇਸ ਗੱਲ ਤੇ ਤਸੱਲੀ ਆ ਕਿ ਸਾਡਾ ਸਿੱਖਿਆ ਵਿਭਾਗ ਜਿਹੜਾ ਆ, ਉਹਦੀ ਮਿਹਨਤ ਸਦਕਾ, ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਦੀ ਮਿਹਨਤ, ਸਾਡੇ ਮਾਨਯੋਗ ਮੁੱਖ ਮੰਤਰੀ ਅ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅ, ਜਿਹੜਾ ਸਾਡਾ ਵਿਭਾਗ ਆ ਬਹੁਤ ਅ, ਤਰੱਕੀ ਕਰ ਰਿਹਾ ਹੈ। ਔਰ ਅੱਜ ਇਹ ਬੱਚੇ ਸਨਮਾਨ ਲੈ ਕੇ ਬਹੁਤ ਖੁਸ਼ ਨੇ ਔਰ ਨਾਲ ਇਹਨਾਂ ਨੂੰ ਇੱਕ ਮੋਟੀਵੇਸ਼ਨ ਮਿਲੀ ਆ ਕਿ ਅਸੀਂ ਵੀ ਜ਼ਿੰਦਗੀ ਦੇ ਵਿੱਚ ਕੋਈ ਅ, ਵੱਡੀਆਂ ਨੌਕਰੀਆਂ ਤੇ ਪਹੁੰਚੀਏ।
ਸਰ, ਸਿੱਖਿਆ ਵਿਭਾਗ ਦੇ ਖੇਤਰ ਨੂੰ ਉੱਚਾ ਚੁੱਕਣ ਵਾਸਤੇ ਜੰਡਿਆਲਾ ਹਲਕੇ ਦੇ ਵਿੱਚ ਪੋਲੀਟੈਕਨੀਕਲ ਕਾਲਜ ਖੁੱਲਣ ਜਾ ਰਿਹਾ ਵਾ, ਉਹਦੇ ਵਿੱਚ ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੋਏਗਾ?
ਆ ਦੇਖੋ, ਪੋਲੀਟੈਕਨਿਕ ਕਾਲਜ ਜਿਹੜਾ ਹੈ ਜੰਡਿਆਲਾ ਗੁਰੂ ਦੇ ਵਿੱਚ ਜੰਡਿਆਲਾ ਹਲਕੇ ਦੇ ਵਿੱਚ ਮਨਜ਼ੂਰ ਕਰ ਦਿੱਤਾ ਗਿਆ, ਪੈਸੇ ਸਾਡੇ ਕੋਲ ਆ ਗਏ ਨੇ। ਜਿਹੜਾ ਮੱਲੀਆਂ ਦੇ ਸਾਹਮਣੇ ਤੁਹਾਨੂੰ ਪਤਾ ਹੋਊਗਾ ਪਿੰਡ ਬਾਲੀਆ ਮੰਝਪੁਰ, ਉੱਥੇ ਸਾਨੂੰ ਜ਼ਮੀਨ ਵੀ ਜਿਹੜੀ ਮਿਲ ਗਈ ਆ ਔਰ ਕੁਝ ਸਮੇਂ ਬਾਅਦ ਅਸੀਂ ਉੱਥੇ ਜਿਹੜਾ ਆ ਉਹਦੀ ਕੰਸਟਰਕਸ਼ਨ ਜਿਹੜੀ ਆ ਉਹ ਸ਼ੁਰੂ ਕਰ ਦਿਆਂਗੇ। ਮੈਨੂੰ ਆਸ ਆ ਕਿ ਨੈਕਸਟ ਈਅਰ ਦੇ ਵਿੱਚ ਅਸੀਂ ਉੱਥੇ ਆਪਣੇ ਬੱਚਿਆਂ ਦੀ ਐਡਮਿਸ਼ਨ ਜਿਹੜੀ ਆ ਉਹ ਕਰਾਂਗੇ। ਇਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਟੈਕਨੀਕਲ ਐਜੂਕੇਸ਼ਨ ਇਸ ਵੇਲੇ ਸਮੇਂ ਦੀ ਜਿਹੜੀ ਆ ਉਹ ਜ਼ਰੂਰਤ ਆ ਔਰ ਸਾਡੇ ਕੋਲ ਹੁਣ ਜਿਹੜਾ ਪੋਲੀਟੈਕਨੀਕਲ ਅੰਮ੍ਰਿਤਸਰ ਸੀਗਾ ਉਹ ਦੂਰ ਵੀ ਆ ਔਰ ਐਡਮਿਸ਼ਨ ਵੀ ਜਿਹੜੀ ਆ ਉਹ ਕਈ ਵਾਰੀ ਪੇਂਡੂ ਇਲਾਕਿਆਂ ਦੇ ਬੱਚੇ ਜਿਹੜੇ ਨੇ ਉੱਥੇ ਜਾਣਾ ਜਾਣਾ ਨਹੀਂ ਚਾਹੁੰਦੇ, ਕੋਈ ਟਰਾਂਸਪੋਰਟੇਸ਼ਨ ਦੀ ਸਮੱਸਿਆ ਹੁੰਦੀ ਆ। ਸੋ ਕਾਫੀ ਸਾਡੇ ਹਲਕੇ ਨੂੰ ਇਸ ਚੀਜ਼ ਦਾ ਜਿਹੜਾ ਕਾਫੀ ਫਾਇਦਾ ਮਿਲੇਗਾ।
ਸਰ, ਮੰਤਰੀ ਸਾਹਿਬ, ਪੀਸੀਐਸ ਪੀਸੀਐਸ ਆਈਐਸ ਅਧਿਕਾਰੀਆਂ ਨੂੰ ਬੱਚਿਆਂ ਨੂੰ ਮੋਡੀਫਿਕੇਸ਼ਨ ਵਾਸਤੇ ਸਰਕਾਰ ਨੇ ਅੱਗੇ ਲਾਇਆ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਬੜੀ ਸੋਹਣੀ ਸੋਚ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਕਿਉਂਕਿ ਅਸੀਂ ਸਕੂਲ ਆਫ ਐਮੀਨੈਂਸ ਜਿਹੜੇ ਨੇ ਉਹ ਵੀ ਅਸੀਂ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਦਿੱਤੇ ਨੇ ਤਾਂ ਕਿ ਉਹ ਉਹਨਾਂ ਦੇ ਨਾਲ ਉਹਨਾਂ ਨੂੰ ਉਹਨਾਂ ਦੇ ਨਾਲ ਐਕਸਪੀਰੀਅੰਸ ਦੇਖ ਸਕਣ ਕਿ ਉਹ ਕਿਵੇਂ ਬੱਚੇ ਜਿਹੜੇ ਸੀਗੇ ਉਹ ਆਈਪੀਐਸ ਆਈਏਐਸ ਅਧਿਕਾਰੀ ਬਣੇ ਨੇ ਔਰ ਉਹਨਾਂ ਤੋਂ ਮੋਟੀਵੇਸ਼ਨ ਲੈਣ ਔਰ ਜਿੱਥੇ ਜਿੱਥੇ ਗਾਈਡੈਂਸ ਦੀ ਲੋੜ ਆ, ਕਿਉਂਕਿ ਤੁਹਾਨੂੰ ਪਤਾ ਇਹ ਜਿਹੜੇ ਕੰਪੈਟੀਟਿਵ ਐਗਜ਼ਾਮਸ ਹੁੰਦੇ ਨੇ ਇਹਨਾਂ ਦੇ ਵਿੱਚ ਕਾਫੀ ਮਿਹਨਤ ਵੀ ਕਰਨੀ ਪੈਂਦੀ ਆ ਔਰ ਕਾਫੀ ਗਾਈਡੈਂਸ ਦੀ ਲੋੜ ਵੀ ਹੁੰਦੀ ਆ। ਸੋ ਸਾਡੇ ਅਧਿਕਾਰੀ ਸਾਹਿਬਾਨ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਜਿਹੜਾ ਵੀ ਸਕੂਲ ਅਲਾਟ ਹੋਇਆ ਉੱਥੇ ਗਾਈਡੈਂਸ ਦੇਣਗੇ ਔਰ ਸਾਡੇ ਬੱਚੇ ਜਿਹੜੇ ਆ ਉਹਨਾਂ ਦੇ ਵਿੱਚ ਇੱਕ ਜਜ਼ਬਾ ਭਰੂਗਾ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਆਲਾ ਅਫਸਰ ਬਣਨਾ।